ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਵਿੰਦਰ ਸਿੰਘ ਪੰਜੇਟਾ। ਅ, ਮੈਂ ਅੱਜ ਗੌੜੀ ਸੜਕ ਨਜ਼ਦੀਕ ਇੱਕ ਡਾਕਟਰ ਕੋਲ ਬੈਠਾ ਜੋ ਚੀਜ਼ ਦਾ ਦਾਅਵਾ ਕਰਦਾ, ਜਿਹੜੇ ਇਨਸਾਨ, ਜਿਹੜੇ ਵਿਅਕਤੀ, ਜਿਹੜੇ ਬਜ਼ੁਰਗ ਗੋਡਿਆਂ ਤੋਂ ਮਹਿੰਗੇ ਮਹਿੰਗੇ ਆਪਰੇਸ਼ਨ ਕਰਾਉਂਦੇ ਨੇ, ਢੂਹੀ ਦੇ ਮਹਿੰਗੇ ਆਪਰੇਸ਼ਨ ਕਰਾਉਂਦੇ ਨੇ, ਇਹਨਾਂ ਕੋਲ ਸ਼ਕਤੀ ਇਲਾਜ ਨੇ। ਉਹ ਕਿਹੜੇ ਇਲਾਜ ਦਾ ਦਾਅਵਾ ਕਰਦੇ ਨੇ, ਕਿਸ ਢੰਗ ਨਾਲ ਇਲਾਜ ਕਰਦੇ ਨੇ, ਗੱਲ ਕਰਦੇ ਹਾਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਵਾਹਿਗੁਰੂ।
ਹੋਰ ਸਭ ਠੀਕ ਹੋ ਜੀ?
ਬੜੀ ਕਿਰਪਾ ਜੀ ਮਹਾਰਾਜ ਜੀ।
ਅ, ਅ, ਤੁਹਾਡੇ ਕੋਲ ਆਏ ਅਸੀਂ, ਅ, ਕਿਸ ਢੰਗ ਨਾਲ ਤੁਸੀਂ ਗੋਡਿਆਂ ਦਾ ਇਲਾਜ ਕਰਦੇ ਹੋ, ਪੱਕਾ ਇਲਾਜ?
ਇਲਾਜ ਹੈ ਇੱਕ ਗੋਡਿਆਂ ਦਾ। ਅਸੀਂ ਵੈਸੇ ਆਰ ਐਸ ਹੈਲਥ ਕੇਅਰ ਤੋਂ ਆ। ਗੋਡਿਆਂ ਦੇ, ਗਰਦਨ ਦੇ, ਸਰਵਾਈਕਲ, ਗੋਡਿਆਂ ਦੇ। ਗੋਡਿਆਂ ਲਈ ਸਪੈਸ਼ਲੀ ਹੈ ਕਿ ਜਿਹੜੇ ਆਪਰੇਸ਼ਨ ਕਰਨ ਲਈ ਤਿਆਰੀ ਕਰ ਲੈਂਦੇ ਨੇ, ਉਹਨਾਂ ਨੂੰ ਤਿਆਰੀ ਕਰਨ ਦੀ ਬਜਾਏ ਇੱਕ ਵਾਰ ਜ਼ਰੂਰ ਮਿਲ ਲੈਣ, ਤਾਂ ਕਿ ਸਾਡੇ ਕੋਲ ਇੱਕ ਕੁਐਸਚਨ ਦੇ ਪ੍ਰੋਡਕਟ ਹੈ ਜੀ ਇੱਕ ਦੋ। ਆਹ ਪ੍ਰੋਡਕਟ ਹੈ ਨੀ ਬ੍ਰੇਸ ਕਹਿੰਦੇ ਆਪਾਂ ਇਹਨਾਂ ਨੂੰ। ਇਸ ਨੂੰ ਲਗਾ ਕੇ ਅਸੀਂ ਤੁਹਾਨੂੰ ਡੈਮੋ ਦਿੰਦੇ ਆ ਇਹਦਾ। ਇਹ ਡੈਮੋ ਦੇਣ ਨਾਲ ਕੀ ਹੋਏਗਾ, ਤੁਹਾਨੂੰ ਇੱਥੇ ਚਲਾ ਕੇ ਦਿਖਾਵਾਂਗੇ। ਪਹਿਲਾਂ ਤੁਹਾਡਾ ਚੈੱਕਅਪ ਕਰਾਂਗੇ, ਚੈੱਕਅਪ ਕਰਨ ਤੋਂ ਬਾਅਦ ਤੁਹਾਨੂੰ ਇਹਨੂੰ ਚਲਾ ਕੇ ਦਿਖਾਵਾਂਗੇ। ਤੁਹਾਨੂੰ ਲੱਗੇਗਾ ਮੈਂ ਠੀਕ ਚੱਲ ਰਿਹਾ, ਤੁਹਾਡੇ ਗੋਡਿਆਂ ਤੇ ਵਜ਼ਨ ਪੈਣਾ ਬੰਦ ਹੋ ਗਿਆ, ਤਾਂ ਇਸ ਦਾ ਮਤਲਬ ਹੈ ਤੁਹਾਨੂੰ ਗੋਡਿਆਂ ਦਾ ਆਰਾਮ ਆਉਣ ਦੇ ਚਾਂਸ ਪੂਰੀ ਤਰ੍ਹਾਂ ਬਣ ਜਾਂਦੇ ਨੇ, ਕਿਉਂਕਿ ਇਹਨੂੰ ਦੋ ਤਿੰਨ ਮਹੀਨੇ ਅਸੀਂ ਵਰਤਣਾ ਹੈ, ਚਾਰ ਮਹੀਨੇ ਵਰਤ ਸਕਦੇ ਹਾਂ, ਕਿਉਂਕਿ ਤੁਹਾਡੀ ਪੋਜੀਸ਼ਨ ਦੇ ਮੁਤਾਬਿਕ ਹੈ। ਇਹਨੂੰ ਅੱਧਾ ਘੰਟਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ ਨੂੰ ਪਾ ਕੇ ਸੈਰ ਜ਼ਰੂਰ ਕਰਨੀ ਹੈ। ਆਪਾਂ ਇਹਨੂੰ ਪਾ ਕੇ ਸੈਰ ਕਰਾਂਗੇ ਤਾਂ ਇਹਦਾ ਬੈਨੀਫਿਟ ਹੋਏਗਾ। ਇਹ ਆਪਣਾ ਹੈਗਾ ਵੀ ਜਿਹੜੇ ਗੋਡੇ ਬਿਲਕੁਲ ਕੰਮ ਤੋਂ ਰਹਿਣ ਜੋਗੇ ਹੋ ਗਏ, ਵੀ ਨਹੀਂ ਕਰ ਪਾ ਰਹੇ, ਕੋਈ ਟੇਢੇ ਹੋ ਗਏ ਹੈ, ਕੁਝ ਹੋਰ ਹੋ ਗਿਆ ਹੈ, ਇਹ ਸਾਰਾ ਤੁਹਾਨੂੰ ਸਪੋਰਟ ਕਰੇਗਾ। ਇਹਨੇ ਸਪੋਰਟ ਕਰਨੀ ਹੈ ਔਰ ਆਪਣਾ ਕੰਮ ਕਰਨਾ ਹੈ। ਤੁਸੀਂ ਇਹਨੂੰ ਲੈ ਕੇ ਇਹਦਾ ਬੈਨੀਫਿਟ ਲੈ ਸਕਦੇ ਹੋ।
ਨਹੀਂ, ਇਹ ਸਰ ਇਹਦੇ ਨਾਲ ਕੋਈ ਹੋਰ ਨਾਲ ਦਵਾਈ ਉਹਦੇ ਦਵਾਈਆਂ?
Power off.
ਹਾਂ, ਦਵਾਈ ਤੁਹਾਡੀ ਜੋ ਇਨਫਲੇਮੇਸ਼ਨ ਅੰਦਰ ਆਂਦੀ ਹੈ, ਉਹ ਇਨਫਲੇਮੇਸ਼ਨ ਉਹ ਤੁਹਾਨੂੰ ਦਵਾਈ ਥੋੜੀ ਦੇਣੀ ਪਏਗੀ। ਕੋਈ ਅਸੀਂ ਤੁਹਾਨੂੰ ਐਸੀ ਚੀਜ਼ ਦਿਆਂਗੇ ਜਿਹੜੀ ਤੁਹਾਨੂੰ ਬੈਨੀਫਿਟ ਦੇਵੇ, ਤਕਲੀਫਾਂ ਦੂਰ ਹੋਣ, ਤੁਹਾਡੇ ਦਰਦਾਂ ਨੂੰ ਵੀ ਘਟਾਵਾਂਗੇ ਤੇ ਤੁਹਾਡੇ ਗੋਡਿਆਂ ਨੂੰ ਵੀ ਆਰਾਮ ਦੇਣ ਦੀ ਕੋਸ਼ਿਸ਼ ਕਰਾਂਗੇ।
ਨਹੀਂ, ਐਸਾ ਸਾਰਾ ਦਿਨ ਲੱਗ ਰੱਖਣੀ ਆ ਕਿਉਂਕਿ ਸਮਾਂ ਹੁੰਦਾ?
ਨਹੀਂ ਜੀ, ਇਹ ਸਾਰਾ ਦਿਨ ਨਹੀਂ ਲਗਾਉਣੀ। ਅੱਧਾ ਘੰਟਾ ਸਟਾਰਟਿੰਗ ਸਵੇਰੇ, ਅੱਧਾ ਘੰਟਾ ਸ਼ਾਮ ਨੂੰ ਲਗਾਉਣੀ ਹੈ। ਵਿਚਕਾਰ ਲਗਾਣੀ ਹੈ, ਲਗਾ ਸਕਦੇ ਹੋ, ਕੋਈ ਗੁਨਾਹ ਗੁਨਾਹ ਵੀ ਨਹੀਂ ਹੈ, ਪਰ ਇਸ ਨੂੰ ਲਗਾ ਕੇ ਸੈਰ ਜ਼ਰੂਰ ਕਰਨੀ ਹੈ ਜਾਂ ਜੋ ਅਸੀਂ ਤੁਹਾਨੂੰ ਐਕਸਰਸਾਈਜ਼ ਦੱਸਾਂਗੇ ਉਹ ਜ਼ਰੂਰ ਕਰਨਾ ਹੈ। ਉਹਦਾ ਫਾਇਦਾ ਕੀ ਹੋਏਗਾ ਕਿ ਤੁਹਾਨੂੰ ਇਹਦੇ ਲਗਾਉਣ ਦਾ ਫਾਇਦਾ ਹੀ ਤਾਂ ਹੀ ਹੋਏਗਾ ਜੇ ਅਸੀਂ ਦਵਾਈ ਅੰਦਰ ਜਾਏਗੀ ਤਾਂ ਆਪਾਂ ਯਾਨੀ ਉਹਦਾ ਅਸਰ ਦੇਖਾਂਗੇ। ਇਸ ਤਰ੍ਹਾਂ ਦੇ ਲਗਾਉਣ ਦਾ ਅਸਰ ਤਾਂ ਹੀ ਪਤਾ ਲੱਗੇਗਾ। ਅਸੀਂ ਤੁਹਾਨੂੰ ਪਹਿਲੇ ਡੈਮੋ ਦਿਆਂਗੇ, ਡੈਮੋ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹਦਾ ਕਿੰਨਾ ਅਸਰ ਹੈ, ਪਹਿਲੇ ਸਟੈਪ ਤੇ ਪਤਾ ਲੱਗ ਜਾਏਗਾ।
ਕੀ ਦਾਅਵਾ ਕਰ ਰਹੇ ਹੋ? ਕਦੀ ਇਹਨਾਂ ਕਿੰਨੇ ਮਰੀਜ਼ ਠੀਕ ਹੋਏ ਨੇ?
ਇਹਦੇ ਨਾਲ ਬਹੁਤ ਮਰੀਜ਼ ਸਾਡੇ ਕੋਲ ਠੀਕ ਹੋਏ ਆ ਜੀ। ਤੁਹਾਨੂੰ ਉਹਨਾਂ ਨੂੰ ਅਸੀਂ ਦਿਖਾ ਵੀ ਫੋਟੋਗ੍ਰਾਫੀ ਦਿਖਾ ਦਿਆਂਗੇ। ਬਹੁਤ ਮਰੀਜ਼ਾਂ ਨੇ ਬੜਾ ਇਹਦਾ ਆਨੰਦ ਲਿਆ, ਕਾਫੀ ਸਾਨੂੰ ਅੱਛੀਆਂ ਰਿਪੋਰਟਾਂ ਆ ਰਹੀਆਂ ਨੇ ਵੀ ਇਹਨਾਂ ਦਾ ਬੈਨੀਫਿਟ ਮਿਲਿਆ। ਜਿਹਨੇ ਨੇ ਕਹਿਣਾ ਮੰਨਿਆ, ਉਹਨੂੰ ਬੈਨੀਫਿਟ ਜ਼ਰੂਰ ਮਿਲਿਆ, ਸੌ ਪਰਸੈਂਟ ਮਿਲਿਆ ਜੀ।
ਨਹੀਂ, ਅੱਜ ਕੱਲ ਜੋ ਮੈਂ ਗੱਲ ਕਰਨਾ, ਜਿਹੜੇ ਕਾਫੀ ਪਿੰਡਾਂ ਦੇ ਲੋਕ ਨੇ, ਸ਼ਹਿਰ ਦੇ ਲਾ ਲਓ, ਇਕੱਲੇ ਪਿੰਡਾਂ ਦੇ ਨਹੀਂ, ਉਹ ਢੂਹੀਆਂ ਦੇ ਉਹ ਮਰੀਜ਼ ਨੇ, ਜਿਹੜੀ ਬੀਬੀਆਂ ਔਰਤਾਂ ਨੇ, ਜਦੋਂ ਤੀਹ ਪੈਂਤੀ ਚਾਲੀ ਸਾਲ ਦੀ ਹੋ ਜਾਂਦੀਆਂ, ਉਹ ਢੂਹੀ ਦਰਦ ਤੋਂ ਬਹੁਤ ਪੀੜਤ ਨੇ।
ਉਹਦਾ ਇਲਾਜ ਵੀ ਆਪਾਂ ਇੱਥੇ ਬੈਠ ਕੇ ਕਰਦੇ ਹਾਂ ਜੀ। ਉਹਦਾ ਇਲਾਜ ਹੈ, ਤੁਹਾਡੇ ਕੋਈ ਮਣਕਾ ਹਿੱਲਿਆ ਹੁੰਦਾ ਜਾਂ ਮਣਕੇ ਤੇ ਕੋਈ ਸਵੈਲਿੰਗ ਆ ਚੁੱਕੀ ਹੁੰਦੀ ਹੈ, ਅਸੀਂ ਉਹਨੂੰ ਸੈਟਿੰਗ ਕਰਦੇ ਹਾਂ। ਕੋਈ ਜ਼ਿਆਦਾ ਲੰਬਾ ਟ੍ਰੀਟਮੈਂਟ ਨਹੀਂ ਹੁੰਦਾ। ਜੇ ਕੁਝ ਪੁਰਾਣਾ ਹੈ ਤਾਂ ਉਹ ਥੋੜਾ ਟਾਈਮ ਲੱਗ ਸਕਦਾ ਹੈ, ਤੁਹਾਨੂੰ ਵਿਜ਼ਿਟ ਦੇਣੀ ਪੈਣੀ। ਉਹ ਆਰਾਮ ਸੌ ਪਰਸੈਂਟ ਆਉਂਦਾ। ਬਹੁਤ ਜ਼ਿਆਦਾ ਲੋਕਾਂ ਨੂੰ ਆਇਆ ਹੈ। ਕੁਝ ਪੁਰਾਣੇ ਹੋ ਜਾਂਦੇ ਨੇ, ਫਿਰ ਹਫਤੇ ਇੱਕ ਦੇ ਚੱਕਰ ਵਿੱਚ ਕਿ ਆਪਣੇ ਆ ਜਾਓ, ਲਗਾ ਦਿਓ। ਜਿੰਨਾ ਤੁਸੀਂ ਥੈਰੇਪੀ ਕਰਾਓਗੇ, ਤੁਹਾਨੂੰ ਉਨਾ ਬੈਨੀਫਿਟ ਮਿਲਦਾ।
ਤੁਸੀਂ ਇੱਕ ਗੱਲ ਕੈਂਪ ਦੀ ਗੱਲ ਕਰ ਰਹੇ ਸੀ, ਪ- ਪਿੰਡਾਂ 'ਚ ਤੁਸੀਂ ਕੈਂਪ ਲਾਏ ਨੇ, ਕਿੰਨਾ ਰੁਝਾਨ ਮਿਲਦਾ ਕੈਂਪ ਨਾਲ, ਕਿੰਨੇ ਲੋਕ ਜੁੜਦੇ ਨੇ?
ਕੈਂਪਾਂ 'ਚ ਬਹੁਤ ਲੋਕ ਆਉਂਦੇ ਆ ਜੀ। ਆਪਾਂ ਲਵੇੜਾ ਵਿੱਚ ਮੈਂ ਕੈਂਪ ਲਗਾ ਕੇ ਆਇਆ, ਆਪ ਨੇੜੇ ਲਗਾਏ, ਦੇਵੀਗੜ੍ਹ ਲਗਾਏ ਆ ਜੀ। ਕੈਂਪਾਂ ਵਿੱਚ ਕਾਫੀ ਲੋਕ ਆਉਂਦੇ ਨੇ ਤੇ ਉਹ ਕੈਂਪਾਂ 'ਚ ਬੈਨੀਫਿਟ ਲੈਂਦੇ ਨੇ, ਕਿਉਂਕਿ ਜਿਹੜੇ ਦੇ ਗੋਡੇ ਬਹੁਤ ਖਰਾਬ ਆ, ਅਸੀਂ ਉਹਨੂੰ ਆਪ ਹੀ ਕਹਿੰਦੇ ਹਾਂ, ਆਹ ਚੀਜ਼ ਲਗਵਾਓ, ਨਹੀਂ ਤਾਂ ਸਿੰਪਲ ਤੌਰ ਤੇ ਵੀ ਉਹਨਾਂ ਦਾ ਗੁਜ਼ਾਰਾ ਕਰ ਦਿੰਦੇ ਆ। ਜਿਹਨੂੰ ਆਹ ਚੀਜ਼ਾਂ ਜਿਹਦਾ ਸਾਨੂੰ ਲੱਗਿਆ ਵੀ ਜ਼ਿਆਦਾ ਨਹੀਂ ਹੈ, ਤਾਂ ਅਸੀਂ ਉਹ ਆਹ ਵਾਲਾ ਪੈਕ ਦੇ ਦਿੰਦੇ ਹਾਂ। ਅਸੀਂ ਜਿੱਥੇ ਬੈਨੀਫਿਟ ਯਾਨੀ ਪੇਸ਼ੈਂਟ ਨੂੰ ਮਿਲਣਾ ਚਾਹੀਦਾ, ਅਸੀਂ ਉਹੀ ਚੀਜ਼ ਤੁਹਾਡੇ ਨਾਲ ਸਾਬਤ ਕਰਾਂਗੇ। ਅਸੀਂ ਤੁਹਾਨੂੰ ਇਹ ਨਹੀਂ ਕਰਾਂਗੇ ਕਿ ਤੁਹਾਨੂੰ ਕੋਈ ਚੀਜ਼ ਹੈ, ਤੁਹਾਨੂੰ ਡੈਮੋ ਦੇਣ ਤੋਂ ਬਾਅਦ ਤਾਂ ਚੀਜ਼ ਤੁਹਾਡੇ ਹਵਾਲੇ ਕਰਾਂਗੇ।
ਨਹੀਂ ਡਾਕਟਰ ਸਾਹਿਬ, ਅੱਜ ਕੱਲ੍ਹ ਜਿਵੇਂ ਖਾਣ ਪੀਣ ਦੇ ਲੋਕ ਪਰਹੇਜ਼ ਨਹੀਂ ਕਰਦੇ, ਲੋਕ ਸ਼ੂਗਰ ਦੇ ਮਰੀਜ਼ ਬਹੁਤ ਨੇ।
ਹਾਂਜੀ।
ਕਈਆਂ ਬਿਮਾਰੀ ਕਰਕੇ ਵੀ ਇਹ ਲੋਕ ਬਿਮਾਰ ਹੁੰਦੇ ਨੇ।
ਤੇ ਉਹ ਖਾਣ ਪੀਣ ਦਾ ਤਰੀਕਾ ਤਾਂ ਦੱਸਾਂਗੇ। ਪਹਿਲਾਂ ਇਹ ਦੇਖੋ ਤੁਸੀਂ, ਆਪਾਂ ਲੋਕ ਸਾਰਾ ਦਿਨ ਕੋਈ ਨਾ ਕੁਝ ਖਾਂਦੇ ਰਹਿੰਦੇ। ਕੋਈ ਪੰਛੀ ਜਾਂ ਜਾਨਵਰ ਵੀ ਸ਼ਾਮ ਦੇ ਚਾਰ ਵਜੇ ਤੋਂ ਬਾਅਦ, ਪੰਜ ਵਜੇ ਕੁਛ ਨਹੀਂ ਖਾਂਦਾ। ਜੇ ਤੁਹਾਡੇ ਪਿੰਡਾਂ ਦਾ ਕੰਮ ਹੈ, ਕੁਛ ਹੈ, ਤੁਸੀਂ ਜਾਓ, ਕਿਹੜਾ ਜਾਨਵਰ ਸਾਰਾ ਦਿਨ ਖਾਂਦਾ, ਕਿਹੜਾ ਪੰਛੀ ਹੈ? ਤੁਸੀਂ ਰਾਤ ਨੂੰ ਪੰਜ, ਛੇ, ਸੱਤ ਵਜੇ ਦਾਣਾ ਰੱਖ ਦਿਓ ਕੋਠੇ ਤੇ, ਕੋਈ ਪੰਛੀ ਨਹੀਂ ਖਾਏਗਾ। ਅਸੀਂ ਰਾਤ ਨੂੰ ਦੋ ਦੋ ਵਜੇ ਵੀ ਖਾਣਾ ਖਾਣ ਲੱਗ ਜਾਂਦੇ ਹਾਂ, ਤਾਂ ਇਹਦਾ ਵੀ ਕਾਰਨ ਸਾਡਾ ਬਿਮਾਰੀਆਂ ਪੈਦਾ ਕਰਨ ਦਾ। ਤਾਂ ਆਪਾਂ ਕੋਸ਼ਿਸ਼ ਕਰੀਏ, ਖਾਣ ਦਾ ਤਰੀਕਾ ਦੱਸਾਂਗੇ ਤੁਹਾਨੂੰ, ਕੋਈ ਚੀਜ਼ ਘਟਾਵਾਂਗੇ ਨਹੀਂ, ਤੁਹਾਡੀ ਬਾਡੀ ਨੂੰ ਕਮਜ਼ੋਰੀ ਨਹੀਂ ਆਉਣ ਦਿਆਂਗੇ। ਉਸ ਤਰੀਕੇ ਨਾਲ ਤੁਹਾਨੂੰ ਡਾਈਟ ਦੱਸਾਂਗੇ ਜਿਹੜੀ ਤੁਹਾਨੂੰ ਬੈਨੀਫਿਟ ਵੀ ਦੇਵੇ, ਤੁਹਾਨੂੰ ਚੱਲਦਾ ਫਿਰਦਾ ਵੀ ਰੱਖੇ।
ਠੀਕ ਹੈ ਡਾਕਟਰ ਸਾਹਿਬ, ਅਹ ਤੁਹਾਨੂੰ ਇੱਕ ਵਾਰ ਹੋਰ ਦੱਸ ਦਈਏ ਕਿ ਇਹ ਹੁਣ ਡਾਕਟਰ ਸਾਹਿਬ ਪੁਰਾਣੇ ਨੇ, ਕਾਫੀ ਟਾਈਮ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ। ਇਹਨੇ ਜੋੜੀਆਂ ਸੜਕਾਂ ਤੇ ਇੱਕ ਦੁਕਾਨ ਖੋਲੀ ਆ, ਤੁਸੀਂ ਇੱਥੇ ਜਦ ਮਰਜ਼ੀ ਮਿਲ ਸਕਦੇ ਹੋ। ਤੇ ਹੁਣ ਇਹਨਾਂ ਨੇ ਇੱਕ ਸ਼ੁਰੂਆਤ ਕੀਤੀ ਆ ਬਿਮਾਰੀ ਮੁਕਤ ਕਰਨ ਲਈ, ਪਿੰਡਾਂ 'ਚ ਕੈਂਪ ਲਾਉਣਗੇ। ਉੱਥੇ ਵੀ ਜਿਵੇਂ ਕਈਆਂ ਦੇ ਗੋਡੇ, ਮੋਢੇ, ਢੂਈਆਂ, ਹੋਰ ਕਾਫੀ ਇਲਾਜ ਨੇ, ਉਹ ਜਾ ਕੇ ਦੇਣਗੇ। ਡਾਕਟਰ ਸਾਹਿਬ, ਆਪਣੇ ਕੋਈ ਐਡਰੈਸ ਸਮਝਾਓ।
ਹੁਣ ਐਡਰੈਸ ਜੀ, ਹੁਣ ਇੱਕ ਤਾਂ ਪਟਿਆਲਾ ਵਿੱਚ ਹੈ ਸਾਡਾ ਜੀ, ਉਹ ਹੈਗਾ ਤ੍ਰਿਪੜੀ ਦੇ ਵਿੱਚ, ਤੇ ਇੱਥੇ ਅਸੀਂ ਬੈਠ ਰਹੇ ਆ।
ਹੂੰ
ਤੇ ਇੱਥੇ ਤੁਹਾਨੂੰ ਆ ਗਿਆ ਜੋੜੀਆਂ ਤੋਂ ਬਿਲਕੁਲ ਨੇੜੇ ਤੇ ਬਾਹਰ ਦੇ ਵਿਚਕਾਰ ਹੀਰਾਗੜ੍ਹ ਪਿੰਡ ਪੈਂਦਾ ਜੀ, ਉੱਥੇ ਅਸੀਂ ਬੈਠੇ ਹਾਂ। ਜੋੜੀਆਂ ਸਿਰਫ ਦੋ ਕਿਲੋਮੀਟਰ ਹੈ, ਔਨ ਰੋਡ ਬੈਠੇ ਹੋਏ ਹਾਂ ਤੇ ਉੱਥੇ ਆਰ ਐਸ ਹੈਲਥ ਕੇਅਰ ਦੇ ਨਾਮ ਤੇ ਬੋਰਡ ਲੱਗੇ ਹੋਏ ਆ।
ਹਾਂ, ਆਰ ਐਸ।
ਉੱਥੇ ਆਰ ਐਸ ਹੈਲਥ ਕੇਅਰ।
ਠੀਕ ਆ।
ਤਾਂ ਉਹਦੇ ਤੇ ਅਸੀਂ ਬੈਠੇ ਹੋਏ ਆ ਤੇ ਉੱਥੇ ਤੁਸੀਂ ਆ ਕੇ ਸਾਨੂੰ ਦਰਸ਼ਨ ਦਿਓ।
ਤੁਸੀਂ ਸਕਰੀਨ ਤੇ ਵੀ ਇਹ ਨੰਬਰ ਚੱਲਦਾ ਪਿਆ, ਤੁਸੀਂ ਕੰਟੈਕਟ ਕਰ ਸਕਦੇ ਹੋ, ਫੋਨ ਕਰਕੇ ਮਿਲ ਸਕਦੇ ਹੋ। ਹਾਂ।
ਆਓ, ਫੋਨ ਕਰਕੇ ਆਓ, ਅਸੀਂ ਡੇਢ ਵਜੇ ਤੱਕ ਤਾਂ ਫਿਕਸ ਆ, ਫਿਰ ਵੀ ਕੋਈ ਹੋਰ ਟਾਈਮ ਹੁੰਦਾ ਤਾਂ ਬੈਠ ਸਕਦੇ ਹੋ ਤੁਹਾਡੇ।
ਡਾਕਟਰ ਸਾਹਿਬ, ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦਾ ਕਿ ਤੁਸੀਂ ਢੂਹੀ ਤੇ ਮੋਢੇ ਦੇ ਇਲਾਵਾ ਕੋਈ ਹੋਰ ਵੀ ਨਾਲ ਇਲਾਜ ਕਰਦੇ ਹੋ?
ਹਾਂਜੀ, ਜਿਵੇਂ ਕੋਈ ਤੁਹਾਡੇ ਹੋਰ ਤਕਲੀਫ ਹੈਗੀ, ਸਾਰੀਆਂ ਕੋਈ ਆਯੁਰਵੈਦਿਕ ਤੌਰ ਦੇ ਤਰੀਕੇ ਨਾਲ ਕਰਿਆ ਜਾਂਦਾ।
ਮਤਲਬ ਕਿ ਬਿਨਾਂ ਦਵਾਈਆਂ ਤੋਂ?
ਬਿਨਾਂ ਦਵਾਈ, ਥੈਰੇਪੀ ਦੇ ਨਾਲ ਕੀਤਾ ਜਾਂਦਾ ਹੈ।
ਹਾਂ।
ਮਾਈਗ੍ਰੇਨ ਹੈ, ਕੁਝ ਹੋਰ ਚੀਜ਼ ਹੈ, ਤੁਹਾਨੂੰ ਸਾਰਾ ਸੈਟਿੰਗ ਦਿੱਸੇ ਨਹੀਂ ਹਟ ਰਹੇ ਪੁਰਾਣੇ।
ਲੋਕ ਪੀੜ ਪੇਟ ਪੇਟ ਤੋਂ ਬਹੁਤ ਪੀੜਤ ਨੇ।
ਹਾਂਜੀ।
ਪੇਟ ਤੋਂ?
ਹਾਂਜੀ ਹਾਂਜੀ। ਪੇ- ਬਸ ਸਰ, ਪੇਟ ਤੋਂ ਹੈ, ਪੇਟ ਵਾਲੇ ਤੁਹਾਨੂੰ ਦੱਸਾਂਗੇ ਕੀ ਖਾਣਾ ਪੀਣਾ, ਤਰੀਕਾ ਦੱਸਾਂਗੇ। ਉਹ ਅਸੀਂ ਤੁਹਾਨੂੰ ਨੈਚੁਰੋਪੈਥੀ ਦੇ ਨਾਲ ਦੱਸਾਂਗੇ, ਤੁਹਾਨੂੰ ਘਰ ਦੇ ਵਿੱਚ ਟ੍ਰੀਟਮੈਂਟ ਦੱਸਾਂਗੇ ਬਿਨਾਂ ਪੈਸਿਆਂ ਤੋਂ, ਵੀ ਜੋ ਥੋੜਾ ਬਹੁਤ ਤੁਹਾਡਾ ਘਰ ਦਾ ਹੀ ਖਰਚਾ ਹੋਏਗਾ ਉਹ ਕਰੋਗੇ ਤਾਂ ਦਵਾਈਆਂ ਦੇ ਦਰ ਤੇ ਨਹੀਂ ਚਲਾਵਾਂਗੇ ਤੁਹਾਨੂੰ। ਉਹ ਵੀ ਠੀਕ ਕਰਦਾ ਪੂਰਾ, ਪੇਟ ਦੀ ਤੁਹਾਨੂੰ ਤਕਲੀਫਾਂ ਦੂਰ ਕਰਨ ਦਾ ਪੂਰਾ ਚਾਂਸ ਅੱਛਾ ਹੋਏਗਾ ਜੀ।
ਲੋ ਦੋਸਤੋ, ਇੱਕ ਵਾਰ ਜਰੂਰ ਮਿਲਿਓ, ਆਰ ਐਸ ਡਾਕਟਰ ਨੇ ਸਪੈਸ਼ਲ ਜੋੜੀਆਂ, ਜਰੂਰ ਅੱਗੇ ਮਿਲਿਓ। ਨੰਬਰ ਸਕਰੀਨ ਤੇ ਚੱਲਦਾ ਪਿਆ। ਧੰਨਵਾਦ।